ਉਹ ਜੀ ਅੱਜ ਤੁਸੀਂ ਪ੍ਰੈਸ ਕਾਨਫਰੰਸ ਕਿਸ ਸੰਬੰਧ ਵਿੱਚ ਕਰ ਰਹੇ ਹੋ? ਉਹ ਕੀ ਮੋਟਿਵ ਹੈ? ਇਹ ਪ੍ਰੈਸ ਕਾਨਫਰੰਸ ਕਾਫੀ ਦੇਰ ਹੋ ਗਿਆ ਸੀ ਆਪਣੇ ਭਰਾਵਾਂ ਨੂੰ ਮਿਲਿਆ ਨੂੰ ਤੁਹਾਨੂੰ ਸਾਰਿਆਂ ਨੂੰ ਔਰ ਇਲੈਕਸ਼ਨ ਜਿਹੜੀ ਆ ਉੱਤੇ ਬਾਅਦ ਟਾਈਮ ਬਾਅਦ ਹੀ ਕਾਫੀ ਆਪਾਂ ਇਕੱਠੇ ਹੋਏ ਆਂ। ਇਹ ਪ੍ਰੈਸ ਕਾਨਫਰੰਸ ਕਰਨ ਦਾ ਜਰੀਆ ਇਹ ਆ ਵੀ ਕਈ ਵਾਰੀ ਨਾ ਕੰਮ ਛੇਤੀ ਕਿਤੇ ਭੁੱਲ ਜਾਂਦੇ ਆ ਜਾਂ ਕੰਮ ਨੂੰ ਕਈ ਵਾਰੀ ਗਲਤ ਐਂਗਲ ਤੇ ਲਾਣ ਲੀਕ ਕਰਕੇ ਤੁਸੀਂ ਇੱਕ ਜਰੀਆ ਇਹ ਹੋਇਦਾ ਜਿਹੜਾ ਲੋਕਾਂ ਤੱਕ ਸਾਰੀ ਗੱਲ ਸਹੀ ਪਚਾਉਂਦੇ ਆ ਤੇ ਜਿਹੜੇ ਪਚਾਈ ਵੀ ਜਾਂਦੀ ਹੈ ਵੀ ਅੱਜ ਕੱਲ ਜਿਹੜਾ ਇਹ মিডিਆ ਆ ਸੋਸ਼ਲ ਮੀਡੀਆ ਕਹ ਲਈਏ মিডিਆ ਕਹ ਲਈਏ ਇਹਦੇ ਵਿੱਚ ਕੋਈ ਗੱਲ ਲੁਕ ਛਿਪ ਨਹੀਂ ਸਕਦੀ ਵੀ ਕਦੋਂ ਕੀ ਕੀਤਾ ਸੀ ਕਿੰਨੇ ਕੀ ਕੀਤਾ ਸੀ ਕਿੰਨੇ ਕਿਹੜੇ ਕੰਮ ਕਰਾਏ ਸੀ ਤਾਂ ਇਹ ਕੰਮਾਂ ਬਾਰੇ ਦੱਸਣ ਬਾਰੇ ਕਈ ਵਾਰੀ ਚਿੱਤਾਂ ਭੁੱਲ ਜਾਂਦਾ ਵੀ ਕੰਮ ਜਿਹੜੇ ਬੰਦੇ ਨੇ ਕਰਾਏ ਉਹਨਾਂ ਨੂੰ ਉਹਨੂੰ ਵੈਸੇ ਮੂੰਹ ਜਵਾਨੀ ਯਾਦ ਹੁੰਦੇ ਆ ਕੱਲ ਪ੍ਰੈਸ ਕਾਨਫਰੰਸ ਕੀਤੀ ਐ ਐਮਐਲਏ ਸਾਹਿਬ ਨੇ ਕਹਿੰਦੇ ਜੀ ਪਹਿਲੇ ਐਮਐਲਏ ਨੇ ਕੰਮ ਨਹੀਂ ਕਰਾਏ ਮੈਨੂੰ ਦੱਸਣਾ ਚਾਹੁੰਦਾ ਐ ਇੱਥੇ ਜਦੋਂ ਬੋਰਡ ਥੱਲੇ ਲੋਕ ਬਸਾਂ 'ਤੇ ਚੜਦੇ ਹੁੰਦੇ ਸੀ ਤੇ ਬੱਸ ਸਟੈਂਡ ਦੇਖ ਲਓ ਕਿਹੋ ਜਿਹਾ ਬਣਿਆ ਹੁਣ ਨਹੀਂ ਸੰਭਿਆ ਤੇ ਇਹਦੇ ਵਿੱਚ 2 ਸਾਲ ਵਗਿਆ ਸਰਕਾਰ ਨੇ ਆਪਣੀ ਇਹ ਸਾਹਮਣਾ ਜਿਹੜਾ ਆ ਉਹ ਮੌਜੂਦਾ ਸਰਕਾਰ ਤੇ ਮਜਦਾ ਮਲੇ ਦਾ ਕੰਮ ਹੁੰਦਾ ਰੇਲਵੇ ਸਟੇਸ਼ਨ ਐ ਨਹੀਂ ਸੀ ਇੱਥੇ ਰੇਲਵੇ ਸਟੇਸ਼ਨ ਛੋਟਾ ਸੀ ਉਹ ਵੀ ਕਿੱਡਾ ਵਧੀਆ ਉਹਨਾਂ ਨੇ ਕਸੂਰਤਾਂ ਦਾ ਤੁਹਾਡੇ ਸਾਹਮਣੇ ਬਣਾਇਆ ਫੇਰ ਕਿਤੇ ਅੱਗ ਲੱਗ ਜਾਂਦੀ ਨੁਕਸਾਨ ਹੁੰਦਾ ਕਪੂਰ ਥੱਲੇੋਂ ਲੋਕ ਜਦੋਂ ਤੱਕ ਫਾਇਰ ਬ੍ਰਿਗੇਡ ਆਉਂਦੀ ਸੀ ਉਦੋਂ ਤੱਕ ਸਾਰਾ ਨੁਕਸਾਨ ਹੋ ਗਿਆ ਫਸਲ ਵੀ ਜਾਂ ਘਰੇਲੂ ਵੀ ਸੜ ਕੇ ਸੁਆਹ ਜਾਂਦਾ ਸੀ ਫਾਇਰ ਬ੍ਰਿਗੇਡ ਜਦਰਾ ਅਟੈਂਡਰ ਇੱਥੇ ਲੈ ਗਿਆ ਹੁੰਦਾ ਔਰ ਅੱਜ ਦੀ ਡੇਟ ਦੇ ਵਿੱਚ ਦੇਖੋ ਤੁਸੀਂ ਜਿਹੋ ਜਿਹਾਂ ਫਾਇਰ ਸਿਸਟਮ ਆਪਣੇ ਸੁਲਤਾਨਪੁਰ ਚੱਕ ਤੇ ਵੀ ਨਹੀਂਗਾ ਫਿਰ ਦੁਬਾਰਾ ਤੁਸੀਂ ਸ਼ਹਿਰ ਦੀ ਮੈਂ ਹੋਰ ਗੱਲ ਕਰਾਂ ਜਿਹੜਾ ਰੈਸਟ ਹਾਊਸ ਦਾ ਨਵੀਨੀਕਰਨ ਵੀ ਕੀਤਾ ਨਵੇਂ ਵੀ ਬਣਾਏ ਤੇ ਨਵੀਨੀਕਰਨ ਵੀ ਕੀਤਾ ਮੀਟਿੰਗ ਲਈ ਇੱਥੇ ਕੋਈ ਹਾਲ ਨਹੀਂ ਸੀਗਾ ਵੀ ਕਿਸੇ ਨੇ ਮੀਟਿੰਗ ਕਰਨੀ ਹੁੰਦੀ ਸੀ ਮੀਟਿੰਗ ਹਾਲ ਜਿਹੜਾ ਉਹ ਨਹੀਂ ਸੀ ਕਿਤੇ ਉਹ ਵੀ ਇੱਥੇ ਇਹੋ ਜਿਹਾ ਬਣਿਆ ਜਿੱਥੇ ਪਹਿਲੀ ਜਿਹੜੀ ਆ ਕੈਬਨਿਟ ਦੀ ਮੀਟਿੰਗ ਪੰਜਾਬ ਦੀ ਬਾਹਰ ਹੋਈ ਕਿਤੇ ਉਹ ਸੁਲਤਾਨਪੁਰ 로ਦੀ ਧਰਤੀ ਹੋਈ ਆ ਫਿਰ ਹਸਪੀਟਲ ਤੂੰ ਇਹ ਦੇਖਿਆ ਬੜਾ ਮਾੜਾ ਸੀ ਅੱਜ ਹਸਪੀਟਲ ਜਿਹੜਾ ਆ ਉਹ ਪ੍ਰਾਈਵੇਟ ਹਸਪੀਟਲਾਂ ਨਾਲੋਂ ਮਾਤਮਾਉਂਦਾ ਹੈ ਮੈਂ ਆਪਣੇ ਟਾਈਮ ਤੇ ਪੂਰੇ ਡਾਕਟਰ ਪੂਰੀ ਮਸ਼ੀਨਰੀ ਔਰ ਬਲੱਡ ਬੈਂਕ ਟਰਾਮਾ ਸੈਂਟਰ ਔਰ ਆਈਸੀਯੂ ਚ ਅੱਜ ਵੀ ਤੁਸੀਂ ਜਾ ਕੇ ਦੇਖ ਲਓ ਜਿਹਦਾ ਸਿਸਟਮ ਜਿਹਦਾ ਲੱਗਾ ਆ ਹੁਣ ਉਹ ਕਿਤੇ ਵੀ ਮੈਂ ਕਹਿ ਸਕਦਾ ਵੀ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਵੀ ਉਹ ਜਿਹੜਾ ਹਸਪੀਟਲ ਹੈ ਨਹੀਂਗੇ ਪ੍ਰਾਈਵੇਟ ਹਸਪੀਟਲਾਂ ਤੋਂ ਵੀ ਉੱਪਰ ਜਿਹੜਾ ਉਹ ਹਸਪੀਟਲ ਸਾਡਾ ਜਿਹੜਾ ਕੰਮ ਕਰ ਰਿਹਾ ਔਰ ਇਹਦੇ ਵਿੱਚ ਹੁਣ 2 ਸਾਲ ਤੋਂ ਡਾਕਟਰ ਜਿਹੜੇ ਆ ਬਹੁਤ ਕਮੀ ਆ ਔਰ ਮਸ਼ੀਨਰੀ ਜਿਹੜੀ ਲੈ ਕੇ ਆਂਦੀ ਸੀ ਉਹ ਮਸ਼ੀਨਰੀ ਦੀ ਵੀ ਜਿਹੜੀ ਚੁਕ ਚੁਕ ਕੇ ਲਈ ਜਾਂਦੇ ਆ ਉਹ ਉਹਦਾ ਕੋਈ ਧਿਆਨ ਨਹੀਂ ਰੱਖਦਾ ਕੋਈ ਫਗਵਾੜੇ ਲੱਗੇ ਕੋਈ ਕਬੂਥਰੇ ਲੱਗੇ ਇਹ ਰੱਖਣਾ ਖਿਆਲ ਤੇ ਜਿਹੜਾ ਆ ਜਿਹੜੀ ਸਰਕਾਰ ਹੋਵੇ ਉਹਨੇ ਜਾਂ ਐਮਐਲਏ ਨੇ ਇਹ ਖਿਆਲ ਰੱਖਣਾ ਹੁੰਦਾ ਇਹ ਚੀਜ਼ਾਂ ਜਿਹੜੀਆਂ ਇਹ ਸ਼ਹਿਰ ਦੀ ਜਿਹੜੀ ਗੱਲ ਔਰ 21 ਪੁਲ ਬਣਾਏ ਆ ਪੰਜ ਸਾਲਾਂ ਦੇ ਵਿੱਚ ਕਿਤੇ ਮੈਂ ਕਹਿੰਨਾ ਇੱਥੇ ਦਾ ਆਪਾਂ ਕਿਸੇ ਨਾਲ ਕੰਪੈਰੀਸ਼ਨ ਲਾਗੇ ਬੰਨੇ ਕੀ ਕਰਨਾ ਇੱਥੇ ਤਾਂ ਹੋਈ ਕੁਝ ਨਹੀਂਗਾ 15 ਸਾਲਾਂ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਸਰਚ ਕਰਿਓ ਵੀ ਕਿਹੇ ਐਮ.ਐਲ.ਏ ਨੇ ਕਿਹ ਪੁਲ ਬਣਾਇਆ ਆ ਬਾਉਪੁਰ ਵਾਲਾ ਪੁਲ ਜਿਹੜਾ ਕਦੀ ਸੋਚ ਸਕਦਾ ਕੋਈ ਵੀ ਦੇਸ਼ ਦੀ ਆਜ਼ਾਦੀ ਤੋਂ ਬਾਅਦ ਪਹਿਲੀ ਵਾਰੀ ਅੱਧੇ ਦਿਰਾਤ ਜਿਹੜਾ ਪੁਲ ਬਣਿਆ ਉਹ ਇਹੋ ਜਿਹਾ ਕੰਮ 21 ਪੁਲ ਕੋਈ ਜਿਹੜਾ ਛੋਟੀ ਗੱਲ ਨਹੀਂ ਔਰ ਇਹ ਪਿੰਡੂ ਹਲਕਾ ਟੋਟਲ ਸੁਲਤਾਨਪੁਰ ਲੋਧੀ ਔਰ ਇੱਥੇ 90% ਪਿੰਡਾਂ ਨੂੰ ਜਿਹੜੀਆਂ 18 ਫੁੱਟ ਸੜਕਾਂ ਨਾਲ ਜੋੜਿਆ ਗਿਆ ਤੁਸੀਂ ਘੁੰਮ ਕੇ ਕਿਤੇ ਦੇਖ ਲੋ ਕਿਤੇ ਵੀ 18 ਫੁੱਟ ਤੋਂ ਘੱਟ ਸੜਕ ਨਹੀਂ ਗਈ ਨਵੀਆਂ ਸੜਕਾਂ ਜਿਹੜੀਆਂ ਉਹ ਬਣਾਈਆਂ ਗਈਆਂ ਔਰ ਬਹੁਤ ਇਹੋ ਜਿਹੇ ਕੰਮ ਮੈਂ ਗਿਣ ਲਗਾ ਤੇ ਮੈਨੂੰ ਲੱਗਦਾ ਵੀ ਸਾਰੀ ਰਾਤ ਲੱਗ ਸਕਦੀ ਆ ਵੀ ਜਿਹੜੇ ਪਿੰਡਾਂ ਨੂੰ ਇੰਨੀਆਂ ਗਰੰਟਾਂ ਦੇ ਕੇ ਪਿੰਡਾਂ ਨੂੰ ਵੀ ਸ਼ਹਿਰਾਂ ਦੇ ਬਰਾਬਰ ਲੈ ਕੇ ਆਉਂਦਾ ਹੱਥਾ ਪਰ ਮਾਡਲ ਛੱਪੜ ਜਿਹੜੇ ਆ ਉਦੋਂ ਹੀ ਜਿਹੜੇ ਬਣਾਉਣੇ ਸ਼ੁਰੂ ਕੀਤੇ ਸੀ ਜਿਹੜੇ ਸਾਰੇ ਇਹ ਜਿਹੜਾ ਸਟਰੀਟ ਲਾਈਟਾਂ ਦੀ ਗੱਲ ਸ਼ਹਿਰ ਨਹੀਂ ਕਰ ਲਈਏ ਚਾਰ ਲਾਈਟਾਂ ਚੱਲਦੀਆਂ ਹੁੰਦੀਆਂ ਸਾਰੇ ਜਾਣਦੇ ਜਦੋਂ ਪਹਿਲਾਂ ਸ਼ੁਰੂ ਕੀਤਾ ਤੇ ਅੱਜ ਜਿਹੜਾ ਕਿੰਨੇ ਆ 100 ਲਾਈਟਾਂ ਜਿਹੜੀਆਂ ਆ ਉਹ ਸ਼ਹਿਰ ਦੇ ਵਿੱਚ ਨਿਰਵੇਗਨ ਜਿਹੜਾ ਚੱਲ ਰਿਹਾ ਔਰ ਬਿਜਲੀ ਦਾ ਬਿਲੀ ਬੋਰਡ ਦੀ ਮੈਂ ਗੱਲ ਕਰ ਲਵਾਂ ਮੇਰੇ ਸਮੇਂ ਦੇ ਵਿੱਚ ਬਿਜਲੀ ਬੋਰਡ ਤੇ 14.5 ਦੇ 14 ਕਰੋੜ ਦੇ ਕਰੀਬ ਪੈਸੇ ਲੱਗੇ ਆ ਇਹ ਪਹਿਲਾ ਸ਼ਹਿਰ ਆ ਹਿੰਦੁਸਤਾਨ ਦਾ ਸੁਲਤਾਨਪੁਰ ਲੋਧੀ ਜਿੱਥੇ ਐਲਟੀ ਕੇਬਲ ਜਿਹੜੀ ਆ ਉਹ ਅੰਡਰਗਰਾਉਂਡ ਪਾਈ ਗਈ ਐ ਤੇ ਟੈਸਟ ਕੀਤਾ ਗਿਆ ਸੀ ਇਹ ਲਈ ਵਾਲੇ ਝਲ ਤੋਂ ਅੰਡਰਗਰਾਉਂਡ ਕੇਬਲ ਸੁਲਤਾਨਪੁਰ ਨੂੰ ਆਉਂਦੀ ਐ ਤੇ ਇੱਕ ਉੱਪਰ ਦੀ ਆਉਂਦੀ ਐ ਜੇ ਇੱਕ ਖਰਾਬ ਹੋ ਜਾਏ ਤਾਂ ਦੂਸਰਾ ਜਿਹੜਾ ਅਲਟੀਨੇਟਰ ਉਹਦਾ ਜਿਹੜਾ ਉਹ ਜ਼ਰੂਰ ਇਸ ਤੀ ਦਾ ਰੱਖਿਆ ਔਰ ਜਿਹੜਾ ਸਾਰੀਆਂ ਜਿਹੜੀਆਂ ਲਾਈਟਾਂ ਨੂੰ ਜਿਹੜਾ ਇੱਕ ਥਾਂ ਜੋੜਿਆ ਗਿਆ ਤੇ ਕੋਸ਼ਿਸ਼ ਕੀਤੀ ਹੈ ਜਿਹੜਾ ਗੁਰਦਵਾਰ ਬੇਬੇ ਸਾਹਿਬ ਤੇ ਹੱਜ ਸਾਹਿਬ ਇਹਨਾਂ ਨੂੰ 24 ਘੰਟੇ ਸਪਲਾਈ ਦੇ ਨਾਲ ਇਹ ਜੋੜ ਕੇ ਰੱਖਿਆ ਜਾਵੇ ਫਿਰ ਜਿਹੜਾ ਆਪਣੀ ਸਰਕਾਰ ਦੇ ਵਿੱਚ 50 ਕਰੋੜ ਦੇ ਕਰੀਬ ਕਿਸਾਨਾਂ ਦੇ ਕਰਜ਼ੇ ਕੋਆਪਰੇਟਿਵ ਸੁਸਾਇਟੀਆਂ ਦੇ ਮਾਫ ਕਰਾਏ ਆ ਉਹ ਕੋਈ ਬੰਦਾ ਮੁੰਕਰ ਨਹੀਂ ਉਹ ਸਾਰਾ ਕਲੀ-ਕਲੀ ਲਿਸਟ ਪਈ ਆ ਕੱਲੇ-ਕੱਲੇ ਬੰਦੇ ਦਾ ਨਾਮ ਪਿਆ ਸਭ ਕੁਝ ਪਿਆ ਆ ਪਾਰਕਾਂ ਤੁਹਾਡੇ ਸਾਹਮਣੇ ਸ਼ਹਿਰ ਦੇ ਵਿੱਚ ਬਣਾਈਆਂ ਆ ਔਰ ਪੁਲਾਂ ਦੀ ਤਾਂ ਮੈਂ ਗੱਲ ਕਰਤੀ ਆ ਵੀ ਆ ਦੇਖੋ ਜਿਹੜੇ ਪੁਲ ਤਲਵੰਡੀ ਵਾਲਾ ਇਧਰ ਆ ਦੂਜਾ ਹੋਰ 21 ਪੋਲੇ ਦੇ ਨਾਲ ਬਣਾਇਆ ਜਾ ਰਹੀ ਸਹੂਲਤ ਅੱਜ ਲੋਕਾਂ ਨੂੰ ਉਦੋਂ ਕਈ ਵਿੱਚ ਵਿਰੋਧੀਆਂ ਦੇ ਵਿਰੋਧੀ ਕਰਨਾ ਹੁੰਦਾ ਕੋਈ ਚੀਜ਼ ਬਣਾ ਦੀ ਜੀ ਪੋਲੇ ਐਵੇਂ ਬਣਾਈ ਜਾਂਦੇ ਆ ਅੱਜ ਜੇ ਦੋ ਦੋ ਪੋਲੇ ਤਾਂ ਤਾਂ ਹੀ ਲੰਘਣਾ ਸੌਖਾ ਹੋਇਆ ਅੱਜ ਸਹਿਰ ਦੇ ਵਿੱਚ ਮਿੱਟੀ ਉੱਡ ਰਹੀ ਆ ਬੁਰੀ ਹਾਲਤਾਂ ਇਹਨਾਂ ਕੋ ਉਹ ਤੇ ਬਣ ਨਹੀਂ ਰਿਹਾ ਤੇ ਜਿਹੜਾ ਪਹਿਲੇ ਕੰਮਾਂ ਦੀ ਟਾਵਰ ਦੇ ਪੈਸੇ ਇੱਕ ளாக் ਟਾਵਰ ਦੇ ਪੈਸੇ ਸਾਰੇ ਦੇ ਕੇ ਕੰਮ ਸ਼ੁਰੂ ਕਰਾ ਕੇ ਮੈਂ ਗਿਆ ਸੀ ਉਹ ਵੀ ਜਿਹੜਾ ਕੰਮ ਵਿੱਚੇ ਪਿਆ ਘੰਡੀਆਂ ਨਹੀਂ ਲੱਗ ਸਕੀਆਂ 2 ਸਾਲ ਤੋਂ ਫਿਰ ਸਰ ਆਪਣਾ ਸੁਲਤਾਨਪੁਰ ਲੋਧੀ ਸ਼ਹਿਰ ਇੱਕ ਇਹੋ ਜਿਹਾ ਆ ਜਿੱਥੇ ਨੈਸ਼ਨਲ ਹਾਈਵੇ ਟੱਚ ਨਹੀਂ ਕਰਦਾ ਕਿਸੇ ਨੂੰ ਪਤਾ ਨਹੀਂ ਕਿ ਇਹ ਪੰਨੀ ਹੈ ਨੌਲੇਜ ਕਿ ਨਹੀਂ ਕਿਸੇ ਨੂੰ ਨੈਸ਼ਨਲ ਹਾਈਵੇ ਟੱਚ ਨਹੀਂ ਕਰਦਾ ਫਿਰ ਅਸੀਂ ਕੀ ਕੀਤਾ ਵੀ ਸੁਲਤਾਨਪੁਰ ਤੋਂ ਨੀ ਪੱਤਰੀ ਉਦੋਂ ਰੱਖਿਆ ਤੁਸੀਂ ਸਾਰੇ ਮੌਜੂਦ ਸੀਗੇ ਕੰਮ ਵੀ ਸ਼ੁਰੂ ਉਦੋਂ ਹੀ ਕਰਾਇਆ ਅ ਮੁੰਡੀ ਮੋੜ ਤੱਕ 4 ਲੇਨ ਵਿਦ ਉਹਦਾ ਜਿਹੜਾ ਆਪਣਾ ਡ్రਾਈਡਰ ਵਿੱਚ ਲਾ ਕੇ ਉਹ ਜਿਹੜੀ ਸੜਕ ਬਣ ਰਹੀ ਹੈ ਤੁਹਾਡੇ ਸਾਹਮਣੇ ਕੰਪਲੀਟ ਹੋ ਚੱਲੀ ਹੈ ਸੁਲਤਾਨਪੁਰ ਤੋਂ ਬਿੰਡੰਡੀ ਸੜਕ ਵੀ ਜਿਹੜੀ ਆ ਵੀ 4 ਲੇਨ ਤੇ ਡਿਵਾਈਡਰ ਲਾ ਕੇ ਤੇ ਲਾਈਟਾਂ ਦਾ ਜਦੋਂ ਦੇਖੋ ਤੁਸੀਂ ਸultanpur ਤੋਂ ਮਿੰਡੀ ਤੱਕ Sultanpur ਤੋਂ Khurdah ਤੱਕ ਬਾਹਰ ਬੁਸਵਾਲ ਤੱਕ ਉਹ ਵੀ ਜਿਹੜੀਆਂ ਲਾਈਟਾਂ ਜਿਹੜੀਆਂ ਪੂਰਾ ਸ਼ਹਿਰ ਜਗਮਗਾਉਂਦਾ ਸੀ ਅੱਜ ਜੇ ਨਹੀਂ ਜਗਮਗਾਉਂਦਾ ਤਾਂ ਦੇਖ ਕੇ ਮਨ ਨੂੰ ਦੁੱਖ ਹੁੰਦਾ ਵੀ ਕੰਮ ਕੀਤੇ ਜਿਹੜੇ ਆ ਉਹ ਸਿਰੇ ਨਹੀਂ ਚੜੇ ਐਕਸਪ੍ਰੈਸ ਵੇ ਦੀ ਗੱਲ ਕਰ ਲਈਏ ਜਿਹੜਾ ਦਿੱਲੀ ਕਟੜਾ ਐਕਸਪ੍ਰੈਸ ਵੇ ਆ ਇਹ ਦਿੱਲੀ ਕਟੜਾ ਐਕਸਪ੍ਰੈਸ ਵੇ ਤੁਹਾਨੂੰ ਸਾਰਿਆਂ ਨੂੰ ਪਤਾ ਸੀ ਉਦੋਂ ਕਪੂਰਥਲੇ ਦੇ ਪਰਲੀ ਸਾਈਡ ਤੇ ਲੰਘਿਆ ਸੀਗਾ ਇਹ ਬਾਅਦ ਦੇ ਵਿੱਚ ਜਿਹੜਾ ਮੁੱਖ ਮੰਤਰੀ ਉਸ ਸਮੇਂ ਦੇ ਮਾਨ ਜੋ ਕੈਪਟਨ ਮਨਿੰਦਰ ਸਿੰਘ ਜੀ ਨਾਲ ਰਿਕੁਐਸਟ ਕੀਤੀ ਉਹਨਾਂ ਦੀ ਬੜੀ ਵੱਡੀ ਦੇਣ ਹੈ ਇਸ ਇਲਾਕੇ ਨੂੰ ਜਿਹੜਾ ਉਹਨਾਂ ਨੇ ਪਹਿਲ ਦੇ ਆਧਾਰ ਤੇ ਇਹ ਕੰਮ ਕੀਤੇ ਆ ਮਿਸਟਰ ਸੰਧੂ ਸਿੰਘ ਉਦੋਂ ਐਨਐਚਐ ਦੇ ਚੇਅਰਮੈਨ ਉਹਨਾਂ ਨੂੰ ਰਿਕੁਐਸਟ ਕਰਕੇ ਤੇ ਅਸੀਂ ਇਹ ਜਿਹੜਾ ਐਕਸਪ੍ਰੈਸ ਵੀ ਇਹ ਤੋਂ ਇੱਕ ਸਪੈਸ਼ਲ ਜਿਹੜਾ ਇਹ ਜਿਹੜਾ ਕਢਾਇਆ ਕਿ ਜਿਹੜਾ ਨਾ ਗ੍ਰੀਨ ਇਹਨੂੰ ਕਹਿ ਦਿੰਦੇ ਆ ਸਲਤਾਨਪੁਰ ਤੋਂ ਜਿਹਦੇ ਵਿੱਚੋਂ ਉੱਥੇ ਕਾਲਾ ਸੰਗਿਆਵਲਦੀ ਹੋ ਕੇ ਸਲਤਾਨਪੁਰ ਖਡੂਰ ਸਾਹਿਬ ਤੇ ਇਹਦੇ ਵਿੱਚੋਂ ਦੀ ਲੰਘ ਜਾਣਾ ਅੰਮ੍ਰਿਤਸਰ ਦੀ ਰਿਪੋਰਟ ਤੇ ਇਹ ਵੀ ਐਕਸਪ੍ਰੈਸ ਵੇ ਨੰਘਿਆ ਮੈਂ ਤੁਹਾਨੂੰ ਉਦੋਂ ਕਹਿੰਦਾ ਹੁੰਦਾ ਸੀ ਵੀ 5 ਸਾਲਾਂ ਬਾਅਦ ਗੜਕਾਉ ਬਣ ਜਾਊਗਾ ਸਲਤਨਪੁਰ ਲੋਧੀ ਐਕਸਪ੍ਰੈਸ ਵੇ ਨੰਘਣ ਦੇ ਨਾਲ ਲੋਕਾਂ ਨੂੰ ਜ਼ਮੀਨਾਂ ਦਾ ਰੇਟ ਵੀ ਮਿਲ ਗਿਆ ਵਧੀਆ ਔਰ ਤਰੱਕੀ ਵੀ ਕਰੂਗੀ ਔਰ ਜਿੱਥੇ ਦਰਿਆ ਬਿਆਸ ਆ ਉੱਥੇ ਦੋ ਉੱਚੇ ਜਿਹੜੇ ਟਾਵਰ ਆ ਨਾ ਉਹ ਬਣ ਕੇ ਹੋਟਲ ਬਣਨੇ ਉਹਦੇ ਵਿੱਚ ਵੀ ਜਿਹੜਾ ਆਪਾਂ ਕਹਿੰਦੇ ਨਾ ਵੀ ਉਧਰ ਮੰਡ ਏਰੀਆ ਜਾਂ ਕੋਸ਼ਾ ਉਹ ਤੁਹਾਡੇ ਸਾਹਮਣੇ ਹੋਰ ਥੋੜੀ ਦੇਰ ਤੱਕ ਉਹ ਬਹੁਤ ਵਧੀਆ ਜਿਹੜਾ ਏਰੀਆ ਬਣ ਜਾਊਗਾ ਉਹਦੇ ਤੋਂ ਬਾਅਦ ਜਾਮਨਗਰ ਨੂੰ ਨਿਕਲਿਆ ਤਾ ਹਾਂ ਬਲੀਪੁਰ ਦੇ ਕੋਲ ਉਹ ਪੂਰਾ ਇੱਥੇ ਜਿਹੜਾ ਆ ਖੁਸ਼ਕ ਬੰਦਰਗਾਹ ਟਾਈਪ ਬਣ ਕੇ ਜਾਮਨਗਰ ਨੂੰ ਜਿਹੜਾ ਜਾਣਾ ਸਾਰਾ ਜਿੱਥੇ ਸultanpur Lodhi ਦੀ ਸੜਕ ਨਹੀਂ ਸੀ ਆਉਦੀ ਹੁੰਦੀ ਕੋਈ 5 ਸਾਲਾਂ ਚ ਤੁਹਾਡੇ ਪਿਆਰ ਨਾਲ ਔਰ ਪਰਮਾਤਮਾ ਦੀ ਕਿਰਪਾ ਨਾਲ ਔਰ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਆ ਉਹਦੇ ਮਿਹਨਤ ਨਾਲ ਤਾਂ ਕਹਿ ਸਕਦਾ ਨਾ ਔਰ ਉਹਨਾਂ ਦੀ ਬੜੀ ਕੋਸ਼ਿਸ਼ ਨਾਲ ਇਹ ਸਲਤਨਪੁਰ ਲੋਧੀ ਦੀ ਧਰਤੀ ਨੂੰ ਇੰਨਾ ਕੁ ਜਿਹੜਾ ਮਿਲ ਸਕਿਆ ਔਰ ਮੈਂ ਇਹ ਕੰਮ ਦੀ ਗੱਲ ਕੀਤਾ ਸੀ ਕੰਮ ਜੇ ਮੈਂ ਗਿਣੌਣ ਲਗਾ ਆ ਜਿਹੜੇ ਪੈਰਲ ਚਰਨਾਂ ਵਾਲੇ ਚੱਲਣ ਵਾਲੇ ਪੋਲੇ ਬੇਰ ਸਾਹਿਬ ਦੇ ਪਿਛਲੇ ਬੰਨੇ ਕਿੰਨਾ ਕੁਸ਼ ਜਿਹੜਾ ਆਪਾਂ ਕੋਈ ਦੇਖ ਲਈਏ ਜਿਹੜਾ ਕੋਈ ਕਹਿ ਨਹੀਂ ਸੀ ਸਕਦਾ ਵੀ ਇਹ ਚੀਜ਼ ਹੋ ਜਾਣਗੇ ਮਿਸਪਰਟ ਕਮੇਟੀ ਨੂੰ ਕੋ ਉਹ ਤੁਹਾਨੂੰ ਪਤਾ ਕੋ ਆਪਣੀ ਮਸ਼ੀਨਰੀ ਨਹੀਂ ਸੀ ਹੁੰਦੀ 26 ਛੋਟੇ ਹਾਥੀ ਸਫਾਈ ਵਾਲੇ ਤੇ ਕੂੜਾ ਚੱਕਣ ਵਾਲੇ ਦੂਜੇ ਸਾਰੇ ਦੇ ਕੇ ਕਲੀਨਿੰਗ ਮਸ਼ੀਨ ਤੱਕ ਜਿਹੜੀ ਦੇਤੀ ਆ ਜੇ ਇਸ ਵੀ ਮਸ਼ੀਨਾਂ ਲੈਤੀਆਂ ਟਰਾਲੀਆਂ ਔਰ ਕੋਈ ਵੀ ਜਿਹੜੀ ਇਹੋ ਜਿਹੀ ਛੱਡੀ ਜਿਹੜੀ ਮਤਲਬ ਮੈਂ ਕਹਿ ਸਕਦਾ ਵੀ ਸਲਤਾਨਪੁਰ ਲੋਧੀ ਨੂੰ ਨਹੀਂ ਦਿੱਤੀ ਗਈ ਡੱਟ ਵੀਂ ਡੀ ਤੋਂ ਜਿਹੜਾ ਕਪੂਰਸਲੇ ਦਾ ਫੋਰ ਲੈਂਡ ਨੈਸ਼ਨਲ ਹਾਈਵੇ ਸੀ ਉਹਦਾ ਉਦੋਂ ਟੈਂਡਰ ਹੋ ਗਿਆ ਸੀ ਮਾਨਜੋਗ ਹਾਈ ਕੋਰਟ ਦੇ ਵਿੱਚ ਕੇਸ ਪੈਨ ਕਰਕੇ ਦੁਬਾਰਾ ਵੀ ਉਹਦਾ ਟੈਂਡਰ ਜਿਹੜਾ ਪਾਸ ਹੋਦੋਂ ਤੇ ਸਾਰਾ ਕੁਝ ਹੋਇਆ ਤੇ ਆ ਜਿਹੜਾ ਹੁਣ ਆਪਾਂ ਗੱਲ ਕਰਦੇ ਸੀ ਇਹਦੇ ਵੀ ਆਧੁਨਿਕ ਸਟੇਡੀਅਮ ਬਣਨਾ ਤੁਹਾਨੂੰ ਸਾਰਿਆਂ ਨੂੰ ਜਿਆਦਾ ਤੁਸੀਂ ਸਾਰਿਆਂ ਨੂੰ ਪਤਾ ਵੀ ਮੈਂ ਪ੍ਰੈਸ ਕਾਨਫਰੰਸ ਕਰਕੇ ਵੀ ਕਹਿੰਦਾ ਰਿਆਂ ਇਹ ਸਟੇਡੀਅਮ ਬਣਨਾ ਕਿਤੇ ਬਣਦੀ ਨਹੀਂ ਕਿਤੇ ਰੱਖੀ ਸੀ ਜਿਹੜਾ एसटीपी ਪਲਾਂਟ ਆਪਣਾ ਇੱਥੇ ਗੁਰਦੁਆਰਾ ਬੀਰ ਸਾਹਿਬ ਦੇ ਪਿਛਲੇ ਬੰਨੇ ਸੀ ਵੀ 스멜 ਆਉਂਦੀ ਸੀ ਸੰਤ ਜਗਜੀਤ ਸਿੰਘ ਹਰਕਵਾਲਾ ਵਾਲਿਆਂ ਨੇ ਬੜੀ ਵਾਰੀ ਕਿਹਾ ਸੀਗਾ ਵੀ ਇਹ ਇੱਥੋਂ ਕੱਢ ਦਿਓ ਗੰਦ ਉਹ 3 ਕਿਲੋਮੀਟਰ ਪਿੱਛੇ ਲੈ ਕੇ ਗਏ ਸ਼ੁਰੂ ਕਰਾਤਾ ਸੀ ਉਹਦੇ ਵੀ ਕੰਮ ਸਾਰਾ ਤੁਹਾਡੇ ਸਾਹਮਣੇ ਉਸ ਜਗ੍ਹਾ ਤੇ ਉਹ ਜਿਹੜਾ एसटीपी ਦੀ ਜਗ੍ਹਾ ਉੱਥੇ ਸਟੇਡੀਅਮੇ ਬਣਨਾ ਜਿਹੜਾ ਮੈਂ ਤੁਹਾਨੂੰ ਬੜੀ ਦਿਨ ਪਹਿਲਾਂ ਦੱਸਿਆ ਸੀ ਇਹ ਸਾਰਾ ਕੁਝ ਸਰਕਾਰ ਜਿਹੜੀ ਬਦਲਣ ਕਰਕੇ ਕੰਮ ਰੋਕ ਜ਼ਰੂਰ ਦਿੱਤੇ ਗਏ ਪਰ ਇਹ ਜਿਹੜੇ ਕਾਮਾ ਸੈਂਟਰ ਨਾਲ ਰਿਲੇਟਡ ਆ ਜਿਹੜਾ ਸੈਂਟਰ ਦਾ ਪੈਸਾ ਆ ਜਿਹੜਾ ਸਮਾਰਟ ਸਿਟੀ ਦਾ ਉਹ ਸਾਰਾ ਪੈਸਾ ਜਿਹੜਾ ਡੀਸੀ ਸਾਹਿਬ ਦੇ ਥਰੂ ਲੱਗਦਾ ਹੁੰਦਾ ਇਹ ਪੰਜਾਬ ਸਰਕਾਰ ਦਾ ਹੋਵੇ ਤੇ ਉਹ ਈਓ ਕੋਆਣਾ ਤੇ ਈਓ ਨੇ ਗਾਂ ਜਿਹੜਾ ਉਹਨੂੰ ਸਰਕੂਲੇਟ ਕਰਨਾ ਤੇ ਇਹ ਜਿਹੜਾ ਸਟੇਡੀਅਮ ਦਾ ਵੀ ਮੈਂ ਦੱਸਿਆ ਸੀ ਆਪਾਂ ਆਪਣੇ ਜਿਹੜੇ ਕੰਮ ਕੀਤੇ ਆ ਨਾ ਉਹਨਾਂ ਨੂੰ ਜਿਹੜਾ ਬੰਦਾ ਉਹ ਦੱਸੇ ਤੇ ਕਰੇ ਉਹਦਾ ਵਿੱਚ ਹੋ ਜਾਂਦਾ ਆ ਔਰ ਮੈਂ ਮੋਟੀਆਂ-ਮੋਟੀਆਂ ਤੁਹਾਨੂੰ ਗੱਲਾਂ ਦਸੀਆਂ ਜਿਹੜੀਆਂ ਅੱਜ ਤੇ ਬਹੁਤ ਮੇਰੇ ਕੋਲ ਜਿਹੜਾ ਮਨ ਨਾਲ ਦੇ ਨਾਲ ਲੱਗਦੀਆਂ ਅਪਰੋਚਾਂ ਲੱਗਦੀਆਂ ਪੱਥਰ ਉਹ ਤਲਵੰਡੀ ਚੌਧਰੀਆਂ ਤੋਂ ਲੈ ਕੇ ਆਲੀ ਤੱਕ ਪੱਥਰ ਪਹਿਲੀ ਵਾਰੀ ਆ ਵੀ ਬੰਨਾਂ ਦੇ ਨਾਲ ਇੰਨੇ ਵੱਡੀ ਪੱਧਰ ਤੇ ਕਰੋੜਾ ਰੁਪਏ ਦੇ ਪੱਥਰ ਲਾ ਕੇ ਬੰਨ ਬਚਾਏ ਗਏ ਆਰਜੀ ਬੰਨਾਂ ਦੇ ਨਾਲ ਤੇ ਉਹ ਵੀ ਜਿਹੜਾ ਉਹ ਬੜਾ ਉਦੋਂ ਦਾ ਹੀ ਸਾਰਾ ਹੋਇਆ ਪਿਆ ਗੰਦੇ ਨਾਲ ਦਾ ਪ੍ਰੋਜੈਕਟ ਵੀ ਉਦੋਂ ਦਾ ਹੀ ਪਾਸ ਹੋਇਆ ਪਿਆ ਤੇ ਬਾਕੀ ਜਿਹੜੀ ਗੱਲ ਡਵੈਲਪਮੈਂਟ ਦੀ ਪਿੰਡਾਂ ਦੇ ਵਿੱਚ ਵੀ ਕੋਈ ਕਸਰ ਨਹੀਂ ਛੱਡੀ ਪੰਨਾਂ ਸਾਲਾਂ ਦੇ ਵਿੱਚ ਤੁਸੀਂ ਦੇਖੀਦਾ 2 ਸਾਲ ਦੇ ਵਿੱਚ ਕਿੱਟ ਨਹੀਂ ਲੱਗੀ ਇਹ ਜਿਹੜਾ ਆ ਪਾਈਪ ਪੈ ਰਹੇ ਆ ਇਹ ਉਦੋਂ ਤਾਂ ਨਹੀਂ ਪਾਇਆ ਵੀ ਮੇਲਾ ਆ ਗਿਆ ਪੱਟੀ ਜਾਣੀਆਂ ਤੇ ਸੜਕਾਂ ਪਟਕੀ ਪੱਟੀਆਂ ਗਈਆਂ ਸੰਗਤ ਨੂੰ ਜਿਹੜਾ ਜਿਹੜਾ ਮੇਲੇ ਤੇ ਜਿਹਦਾ ਪ੍ਰਭਾਵ ਪੈਣਾ ਇਹ ਉਸ ਪੈਸੇ ਨਾਲ ਹੀ ਪਾਈਪ ਜਿਹੜੇ ਪੈ ਰਹੇ ਆ ਤੇ ਇਹ ਜਿਹੜੀ ਸੜਕ ਉੱਪਰ ਬਣਾਉਣੀ ਆ ਮਿਸਟਰ ਕਮੇਟੀ ਨੇ ਬਣਾਉਣੀ ਆ ਹੁਣ ਛੇਤੀ ਤੋਂ ਛੇਤੀ ਧਿਆਨ ਕਰਨ ਦੀ ਇਹ ਲੋੜ ਹੈ ਨਾਲ ਨੂੰ ਵੀ ਕਮੇਟੀ ਜਿਹੜੀ ਆ ਉਹ ਸੜਕ ਬਣਾਵੇ ਤੇ ਲੋਕਾਂ ਦੇ ਜਿਹੜੇ ਕਾਰੋਬਾਰ ਆ ਲੋਕਾਂ ਦੇ ਜਿਹੜੇ ਕੰਮ ਆ ਦੁਕਾਨਾਂ ਜਾਂ ਬੰਦਾ ਬਿਮਾਰ ਹੋ ਜਾਂਦਾ ਮਿੱਟੀ ਉੱਡ ਉੱਡ ਕੇ ਹਰੇ ਗਾਂ ਗਰਮੀ ਦਾ ਸੀਜ਼ਨ ਆਉਣਾ ਉਹਦੇ ਲਈ ਇਹ ਧਿਆਨ ਦੇਣ ਦੀ ਲੋੜ ਆ ਇਹ ਜਿਹੜਾ ਚੀਜ਼ਾਂ ਆਪਾਂ ਕਿਸੇ ਦੀਆਂ ਮੈਂ ਕਹਦਾ ਹੁਣ ਵੀ 11 ਕਰੋੜ ਦਾ ਪੁਲ ਬਣਾਇਆ ਮੈਂ ਤੇ ਮੈਂ ਥੱਲੇ ਬੇੜਾ ਲਿਆ ਕੇ ਖੜਾ ਕਰਦਾ ਹਾਂ ਪੁਲ ਦੇ ਨਾਲ-ਨਾਲ ਤੇ ਉਹ ਗੱਲ ਨਹੀਂ ਨਾ ਬੰਦੀ ਗਲਤ ਬੰਦੀ ਹੈ ਵੀ ਆਪਾਂ ਕੰਮ ਜਿਹੜੇ ਜਿੰਨੇ ਕੀਤੇ ਆ ਉਹ ਕੰਮ ਸਿਰੇ ਚੜਾਓ ਜੇ ਸਰਕਾਰ ਨਾਲ ਕਰਕੇ ਗੱਲਬਾਤ ਸਿਰੇ ਚੜਦੇ ਆ ਤਾਂ ਸਾਨੂੰ ਖੁਸ਼ੀ ਹੋਊਗੀ ਵੀ ਇਹ ਜਿਹੜੇ ਕੰਮ ਆਪਾਂ ਸ਼ੋਹੇ ਸੀਗੇ ਆ ਦੇਖੋ ਤੁਸੀਂ ਜਿਹੜਾ ਕੈਮਰਿਆਂ ਵਾਲਾ 250 ਕੈਮਰਾ ਲੱਗਣਾ ਸੁਲਤਾਨਪੁਰ ਚ ਔਰ ਸਾਰੇ ਕੈਮਰਿਆਂ ਦੇ ਇੱਕ ਉਹ ਸੈਂਟਰ ਬਣਨਾ ਆ ਟ੍ਰਿਪਲ ਆਈਟੀਸੀ ਸੈਂਟਰ ਉੱਥੇ ਜਿਹੜਾ ਨੀਂਹ ਪੱਥਰ ਰੱਖਿਆ ਪਸ਼ੂਆਂ ਦਾ ਹਸਪਤਾਲ ਦੇ ਉੱਪਰ ਉਹਦੇ 'ਚ ਸਾਰਾ ਸ਼ਹਿਰ ਆਪਣਾ ਕਵਰ ਹੋਣਾ ਕਿਤੇ ਅੱਗ ਲੱਗ ਜੇ ਕਿਤੇ ਕੋਈ ਉਹ ਜਿਹੜਾ ਕੈਵਰੇ ਨਹੀਂ ਪਹਿਲਾਂ ਪਤਾ ਲੱਗ ਜਾਣਾ ਨਾ ਚੋਰੀ ਹੋ ਸਕਦੀ ਆ ਕੋਈ ਇਹੋ ਜਿਹੀ ਜਿਹੜੀ ਉਹ ਗੱਲ ਜਦੋਂ ਸਾਰਾ ਕਮਾਂਡ ਸੈਂਟਰ ਬਣ ਗਿਆ ਉਹਦੇ 'ਚ 24 ਘੰਟੇ ਜਿਹੜੇ ਆ ਬੰਦੇ ਵੇਲੇਬਾ ਰਿਹਾ ਕਰਨਗੇ ਤੇ ਕੈਵਰੇ ਚੈੱਕ ਕਰਕੇ ਰਿਹਾ ਕਰਨਗੇ ਕੋਸ਼ਿਸ਼ ਕੀਤੀ ਆ ਵੀ ਜਿਹੜਾ ਆਪਣਾ ਜਿੰਨਾ ਕੰਮ ਪੰਜਾਂ ਸਾਲਾਂ ਦੇ ਵਿੱਚ ਹੋਇਆ ਕਿਤੇ ਅਸੇ ਪਾਸੇ ਕਿਤੇ ਦਿਖਾ ਦਿਓ ਵੀ ਕਿਸੇ ਹਲਕੇ ਦੇ ਵਿੱਚ ਹੋਇਆ ਇੰਪਰੂਵਮੈਂਟ ਟਰਸਟ ਦੇਹ ਲੋ ਆਪਣੇ ਸ਼ਹਿਰ ਦੇ ਵਿੱਚ ਛੋਟਾ ਸੀ ਫਿਰ ਵੀ ਉਹ ਵੀ ਬਣਾਤਾ ਗਾਇਦਾ ਫਾਇਦਾ ਹੋਊਗਾ ਜਿੰਨਾ ਵੀ ਹੋ ਸਦਾ 스마트 ਸਿਟੀ ਵੀ ਜਿਹੜਾ ਆ ਉਹ ਛੋਟਾ ਸ਼ਹਿਰ ਆ ਇਹ ਇਹ ਜਿਹੜਾ ਪੈ ਨਹੀਂ ਸੀ ਸਕਦਾ ਪਰ ਇਹਦੇ ਲਈ ਜਿਹੜਾ ਸੈਂਟਰ ਗਵਰਨਮੈਂਟ ਦਾ ਵੀ ਧੰਨਵਾਦ ਆ ਜਿਨ੍ਹਾਂ ਨੇ ਗੁਰਨਾਥ ਸਾਹਿਬ ਦੇ ਚਨਸ਼ੋ ਪ੍ਰਾਪਤ ਧਰਤੀ ਕਰਕੇ ਇਹ 스마트 ਸਿਟੀ ਦੇ ਵਿੱਚ ਪਵਾਇਆ ਤੇ ਇਹ ਜਿਹੜੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ ਕਈ ਵਾਰੀ ਚੇਤਾ ਭੁੱਲ ਜਾਂਦਾ ਵੀ ਕਣੀ ਕੰਮ ਕਿਸੇ ਦੇ ਆਪਾਂ ਗਿੰਦੀਏ ਉਹ ਆਪਣਾ ਹੀ ਕੰਮ ਕੀਤਾ ਕੰਮ ਆਉਣਾ ਆ ਵੀ ਆਪਾਂ ਜਿਹੜਾ ਉਹ ਦੱਸਣ ਜੀ ਵੀ ਆਪਾਂ ਨੂੰ ਖੁਸ਼ੀ ਹੁੰਦੀ ਉਸ ਗੱਲ ਦੀ ਇਹ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੁਲਾਇਆ ਸੀ ਵੀ ਇਹ ਜਿਹੜੇ ਕੰਮਕਾਰ ਸਾਰੇ ਜਿਹੜੇ ਚੱਲ ਰਹੇ ਆ ਨਾ ਇਹ 5 ਸਾਲ ਆਪਣਾ ਹੀ ਚੱਲਨੇ ਆ ਜੀ ਬਸ ਸਾਹਿਬ ਇੱਕ ਗੱਲ ਹੋਰ ਲੋਕ ਸਭਾ ਚੋਣਾਂ ਦਾ ਬਿਲਕੁਲ ਬਚ ਚੁੱਕਾ ਵਾ ਤੇ ਉਹਦੇ ਵਿੱਚ ਕਾਂਗਰਸ ਪਾਰਟੀ ਕੀ ਭੂਮਿਕਾ ਨਿਭਾਏਗਾ ਕਾਂਗਰਸ ਪਾਰਟੀ ਇਲੈਕਸ਼ਨ ਲੜੂਗੀ ਬੜਾ ਵਧੀਆ ਜੋ ਹਾਈ ਕਮਾਂਡ ਫੈਸਲਾ ਕਰੂਗੀ ਹਾਈ ਕਮਾਂਡ ਉਹਦੇ ਤੇ ਨਾਲ ਆਪਾਂ ਜਿਹੜੇ ਸਾਰੇ ਕਾਂਗਰਸੀਆਂ ਸੀ ਜੋ ਵੀ ਫੈਸਲਾ ਪਾਰਟੀ ਕਰੂਗੀ ਉਹਦੇ ਲਈ ਅਸੀਂ ਇਕੱਠੇ ਹੋ ਕੇ ਪੂਰਾ ਜ਼ੋਰ ਲਾ ਕੇ ਪਾਰਟੀ ਲਈ ਉਹ ਜਿਤਾਵਾਂਗੇ ਔਰ ਪਾਰਟੀ ਲਈ ਖੜੇ ਹਾਂ ਅੱਛਾ ਸਰ ਇੱਕ ਹੋਰ ਨਾ ਕਾਲਾ ਨੇ ਗੱਲ ਕਹੀ ਆ ਜੀ ਇਹ ਪੈਸਾ ਸਾਰਾ ਸਮਾਰਟ ਸਿਟੀ ਦਾ ਹੀ ਆਇਆ ਪਰ ਕਹਿੰਦਾ ਕਿ ਕੀਮਾ ਸਾਹਿਬ ਨੇ ਜੀ ਪੈਰਵਾਇਜ਼ ਹੀ ਉਹਦੇ ਜੀ ਹੋਇਆ ਹੁਣ ਪਿਛਲੇ 2 ਸਾਲ ਤੋਂ ਪੈਰਵਾਇਜ਼ ਕਰਕੇ ਦਾਫਰਾ ਚੱਕਰ ਘੱਟ ਕੇ ਜਿਹੜੇ ਟੈਂਡਰ ਪਾਸ ਕਰਾਏ ਆ ਤੇ ਇਹ ਜਿਹੜਾ ਕੰਮ ਇਹ ਟੈਂਡਰ ਮੇਰੇ ਕੋਲ ਸਾਰੇ ਕਾਗਜ਼ ਪਏ ਸਰਕਾਰ ਦੇ ਪਏ ਚੋਣ ਦਾ ਜਾਬ ਤਲਾਕ ਕਰ ਮੈਂ ਖਾ ਨਹੀਂ ਸਕਦਾ ਇਹ ਟੈਂਡਰ ਸਾਰਾ ਪ੍ਰਕਿਰਿਆ ਉਦੋਂ ਦੀ ਹੋਈ ਹੈ ਜਦੋਂ ਸਰਕਾਰ ਬਦਲ ਗਈ ਅੱਜ ਜਿੰਨੇ ਮੈਂ ਕੰਮ ਗਨਾਏ ਇਹ ਤਾਂ ਕੰਮ ਹੋ ਚੁੱਕੇ ਆ ਤੁਸੀਂ ਦੇਖਿਆ ਹੀ ਆ ਸਾਰਾ ਜਿੰਨੇ ਕੰਮ ਇੱਥੇ ਹੁੰਦਾ ਕਿ ਸੰਤਾਨ ਪਰਵੇ ਇਹਦੇ ਕੰਮ ਹੋ ਗਏ ਇਹਦਾ ਜਵਾਬ ਦਿਓ ਵੀ ਇਹ ਜਿਹੜੇ ਕੰਮ ਆਪਣੇ ਆ ਜਿਹੜੇ ਇੰਨੇ ਕੰਮ ਆ ਗਨਾਏ ਤੇ ਹੋ ਗਏ ਆ ਜਿਹੜੇ ਹੋਣ ਵਾਲੇ ਆ ਉਹ ਰੋਗ ਤੇ ਹੁਣ ਪਿੰਡ ਬਾਬੇ ਨਾਨਕ ਦਾ ਸੀ ਕਹਿੰਦੇ ਜੀ ਪਿੰਡ ਬਾਬੇ ਨਾਨਕ ਦਾ ਚ ਚਲੇ ਗਿਆ ਜੀ ਉਹ ਹੋ ਗਿਆ ਫਲਾਣ ਹੋ ਗਿਆ ਉਹ ਪਹਿਲਾਂ ਸੀ ਕਿ ਮੈਂ ਰੱਖਿਆ ਕਿੰਨੀ ਜ਼ਮੀਨ ਸੀ 90 ਕਿੱਲੇ ਹੁਣ ਮੈਂ ਇਹ ਘਟਾ ਕੇ ਇਹਨਾਂ ਨੇ 46 ਕਿੱਲੇ ਕੀਤੀ ਆ ਉਹ ਤੇ ਸਾਰਾ ਕੁਝ ਅਜੇ ਇਹਨਾਂ ਨੇ ਰੋਕਤਾ ਸਰਕਾਰ ਨੇ ਇਹ ਤੇ ਸਭੋਂ ਮੈਂ ਅਪੀਲ ਕਰਦਾ ਭਾਰਤ ਸਰਕਾਰ ਨੂੰ ਹੁਣ ਤੇ ਚਲੋ ਇਲੈਕਸ਼ਨਰ ਕਹਿ ਨਹੀਂ ਸਕਦੇ ਕੁਝ ਇਹਦੇ ਚ ਉਹ ਜਿਹੜਾ ਪਿੰਡ ਬਾਬੇ ਨਾਨਕ ਦਾ ਵੀ ਛੇਤੀ ਜਿਹੜਾ ਆ ਬੜਾ ਵਧੀਆ ਤਿਆਰ ਕੀਤਾ ਸੀ ਉਹ ਸਾਰਾ ਜਿਹੜਾ ਪੈਸਾ ਭੇਜਿਆ ਜਾਵੇ ਤੇ ਪਿੰਡ ਬਾਬੇ ਨਾਨਕ ਤੇ ਬਣਿਆ ਜਾਵੇ ਇਹ ਜਿਹੜੇ ਕੰਮ ਪੈਸੇ ਤੇ ਮੇਰੇ ਹੀ ਭੈਣਾਂ ਲੈਂਦੇ ਫਿਰੇ ਕੰਮ ਕਰਵਾ ਜਿੰਨੇ ਆ ਕੰਮ ਕਰਵਾਏ ਪੰਜਾਂ ਸਾਲਾਂ ਚ ਕਿਤੇ ਲੱਗੇ ਬੰਨੇ ਦਿਖਾ ਰਹੇ ਕਿਸੇ ਕੰਮ ਹੋਇਆ ਨਹੀਂ ਕਮ ਕਹਿਣਾ ਬੜਾ ਔਖਾ ਕਿਸੇ ਦੇ ਕੰਮਾਂ ਦੇ ਬੜਾ ਉਸ ਚੀਜ਼ ਨੂੰ ਰੱਖਣਾ ਜਿਹੜਾ ਕਰਨਾ ਆ ਇਹ ਤੇ ਪੀਜੀਏ ਦੇ ਡਾਕਟਰਾਂ ਦੀ ਗੱਲ ਕਰਦੇ ਸੀ ਉਹ ਮੇਰਾ ਇੱਕ ਡਾਕਟਰ ਲਿਆਂਦਾ ਸੀ ਪੀਜੀਏ ਤੋਂ ਵਿਚਾਰਾ ਰਾਹੁਲ ਉਹ ਨੌਕਰੀ ਛੱਡ ਗਿਆ ਹੋਰ ਤੇ ਕੀ ਹੋਣੇ ਸੀਗੇ ਉਹ ਆਪਾਂ ਜਿਹੜੀ ਜਨਤਾ ਲੋਕਾਂ ਨੇ ਵੇਖੋ ਪਿਆਰ ਨਾਲ 10 ਸਾਲ ਕੋਈ ਆਪਣੇ ਕੋਈ ਤੁਹਾਨੂੰ ਸਮਝ ਨਹੀਂ ਆ ਵੀ ਪਿਆਰ ਨਾਲ ਹੀ ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ ਬਹੁਤ ਲੰਬਾ ਰਸਤਾ ਹੁੰਦਾ ਲੋਕੀ ਇੱਕ ਵਾਰੀ ਐਮਐਲਏ ਬਣਨ ਨੂੰ ਦੱਸਦੇ 50 ਸਾਲਾਂ ਤੋਂ ਪਰਮਾਤਮਾ ਦੀ ਕਿਰਪਾ ਨਾਲ 50 ਸਾਲਾਂ ਦੇ ਦੋ ਵਾਰੀ ਐਮਐਲਏ ਬਣਤਾ ਤੁਸੀਂ ਸਾਰਿਆਂ ਦੇ ਪਿਆਰ ਨਾਲ ਇਹ ਜੋ ਕੰਮ ਕੀਤਾ ਹੈ ਗੁਰਨਾਨ ਸਿੰਘ ਸਾਹਿਬ ਨੂੰ ਔਰ ਪਰਮਾਤਮਾ ਨੂੰ ਔਰ ਲੋਕਾਂ ਨੂੰ ਸਾਰਿਆਂ ਨੂੰ ਪਤਾ ਇਸ ਚੀਜ਼ ਦਾ ਆ ਸੜਕਾਂ ਦੇ ਜਦੋਂ ਲੋਕ ਲੰਘਦੇ ਹਨ ਨਾ ਇਹਨੇ ਪਤਾ ਲੱਗ ਜਾਂਦਾ ਵੀ ਹਾਂ ਸੁਲਤਾਨਪੁਰ ਲੋਧੀ ਜਾ ਰਹੇ ਤੁਹਾਨੂੰ ਯਾਦ ਹੋਣਾ ਤਲਵੰਡੀ ਚੌਧਰੀ ਵਾਲੀ ਸੜਕ ਆਪਣੇ ਕਲੋਂਜੀ ਕਿੰਨੇ ਸਪੀਡ ਬ੍ਰੇਕਰ ਸੀ ਜਦੋਂ ਆਪਣੀ ਸਰਕਾਰ ਬਣੀ ਆ ਮੇਰੇ ਹੱਥ ਘਟੋ ਘਟ 42 ਸਪੀਡ ਬ੍ਰੇਕਰ ਸੀ ਮੁੰਡੀ ਮੋੜ ਤੱਕ ਤੇ ਇੰਨੇ ਐਕਸੀਡੈਂਟ ਹੁੰਦੇ ਸੀ ਬਸ ਸਭ ਤੋਂ ਪਹਿਲਾਂ ਉਹ ਪਟਾ ਕੇ ਸੜਕ ਸ਼ੁਰੂ ਕਰਾਈ ਸੀ ਸਰਕਾਰ ਬੰਦਿਆ ਸਾਰੀ ਤੁਹਾਨੂੰ ਯ ਤੋ ਇਹ ਜਿਹੜੇ ਕਮਾਲ ਧਿਆਨ ਦੇਣ ਦੀ ਲੋੜ ਆ ਮੇਰੀ ਇਹ ਮਨ ਬੇਨਤੀ ਆ ਵੀ ਟਾਵਰ ਬਣਨ ਵਾਲਾ ਉਹ ਬਣਾਉਣ ਸੜਕਾਂ ਤੇ ਲੁੱਕ ਪੈਣ ਵਾਲਾ ਜਿਹੜਾ ਸ਼ਹਿਰ ਦੀਆਂ ਤੇ ਉਹ ਪਾਉਣ ਲੋਕਾਂ ਨੂੰ ਜਿਹੜੀ ਸਹੂਲਤ ਉਸ ਚੀਜ਼ ਦੀ ਮਿਲੇ ਤੋ ਇਹ ਰਲ ਮਿਲ ਕੇ ਸਾਰਿਆਂ ਨੂੰ ਯੋਰ ਲਾਉਣਾ ਚਾਹੀਦਾ ਜੇ ਤੁਸੀਂ ਆਪਣੇ ਸਰਕਾਰ ਨਾਲ ਗੱਲ ਕਰਕੇ ਤੇ ਉਹ ਚੀਜ਼ਾਂ ਨੂੰ ਲਿਆ ਕੇ ਉਹਨੂੰ ਇੰਪਲੀਮੈਂਟ ਕਰੋ ਅੱਜ ਜਾਬਤਾ ਲੱਗ ਗਿਆ ਅੱਜ ਥੋੜਾ ਕਹਿ ਸਕਦੇ ਆ ਮੈਂ ਆ ਕੰਮ ਹੋ ਜਾਊਗਾ ਜੀ ਆ ਕਰ ਲੂਗਾ ਇਹ ਤੇ ਪਹਿਲੋਂ ਆਪਣੇ ਕੰਮ ਕਰਨ ਵਾਲੇ ਹੁੰਦੇ ਆ ਉਰੇ ਬੋਟਾ ਆਈਆਂ ਸਾਰਿਆਂ ਨੇ ਕਹਿਣਾ ਵੀ ਅਥਲਾਨਾ ਕਰਦਾਂਗੇ ਫਲਾਨਾ ਕਰਦਾਂਗੇ ਤੇ ਇਹ ਜਿਹੜੀਆਂ ਚੀਜ਼ਾਂ ਇਹ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੋਇਆ ਤੁਹਾਡੇ ਕੋਲ ਰਿਕਾਰਡ ਵੀ ਪਿਆ ਹੈ ਸਭ ਕੁਝ ਪਿਆ ਹੈ ਤੇ ਇਸ ਚੀਜ਼ ਦਾ ਜਿਹੜਾ ਇਹ ਇਹ ਮੈਂ ਸਾਰਿਆਂ ਨੂੰ ਤਾਂ ਹੀ ਬੇਨਤੀ ਕੀਤੀ ਸੀ ਵੀ 2 ਮਿੰਟ ਲੋਕਾਂ ਨੂੰ ਪਰੇ ਲੱਗ ਜਾਂਦਾ ਜਿਆਦਾ ਹਿਤਾਜ ਹੋ ਜਾਂਦੀ ਹੈ